ਲੋਕਾਂ ਨੂੰ ਇਹ ਭੁਲੇਖੇ ਸੀਗੇ ਵੀ ਅੰਦੋਲਨ ਜਦੋਂ ਚੋਣ ਜਾਬਤਾ ਲਾਗੂ ਹੋ ਜੇ, ਉਸ ਤੋਂ ਬਾਅਦ ਅੰਦੋਲਨ ਹੋਣ ਦੀ ਕੋਈ ਉਚਿਤ ਨਹੀਂ ਬਣਦਾ, ਕੋਈ ਕੀਮਤ ਨਹੀਂ ਹੁੰਦੀ ਉਹਦੀ। ਇਸ ਅੰਦੋਲਨ ਨੇ ਇਹ ਸਿੱਧ ਕਰਤਾ ਕਿ ਹਰੇਕ ਪੋਲੀਟੀਕਲ ਪਾਰਟੀ ਨੂੰ ਕਿਸਾਨਾਂ ਦੇ ਮੁੱਦਿਆਂ ਤੇ ਅੱਜ ਵਿਚਾਰ ਕਰਨੀ ਪੈ ਰਹੀ ਹੈ। ਸਾਡੇ ਦੇਸ਼ ਦੇ ਲੋਕਾਂ ਨੂੰ, ਉਹਨਾਂ ਬੀਬੀਆਂ ਨੂੰ ਮਣੀਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਿਲਕੁਲ ਨਿਰਵਸਤਰ ਕਰਕੇ, ਅਲਫ ਨੰਗਿਆਂ ਕਰਕੇ ਔਰ ਘੁਮਾਇਆ ਗਿਆ ਤੇ ਉਹਨਾਂ ਦੀ ਬੇਪਤੀ ਕੀਤੀ ਗਈ ਔਰ ਉਹ ਬਿਹਾਰ ਦੇ ਵਿੱਚ ਗੋਲੀ ਚਲਾਈ ਗਈ ਔਰ ਉੱਥੇ ਤਿੰਨ ਕਿਸਾਨ ਸਾਡੇ ਜਿਹੜੇ ਵੋਟਰ ਉਹ ਜ਼ਖਮੀ ਕੀਤੇ, ਜਿਨ੍ਹਾਂ ਚੋਂ ਇੱਕ ਦੀ ਮੌਤ ਹੋਈ ਹੈ। ਸੈਂਟਰ ਲੈਵਲ ਦੀ ਲੀਡਰਸ਼ਿਪ ਹੈ, ਉਹ ਆਵੇ ਇੱਥੇ, ਸਾਡੇ ਸਵਾਲਾਂ ਦੇ ਜਵਾਬ ਦੇਵੇ। ਜਦੋਂ ਅਸੀਂ ਅੰਦੋਲਨ ਲੜ ਰਹੇ ਸੀ, ਇਹਨਾਂ ਨੇ ਇੱਕ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਦਾ ਬਿਆਨ ਆਇਆ ਸੀ ਕਿ
ਬਾਅਦ ਫਿਰ ਹਜ਼ਾਰਾਂ ਦੀ ਗਿਣਤੀ 'ਚ ਕਿਸਾਨ ਖਨੌਰੀ ਬਾਰਡਰ ਤੇ ਇਕੱਠੇ ਹੋਏ ਨੇ। ਪਹਿਲਾਂ ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਵਾਲ ਇਹ ਹੈ ਕਿ ਇੱਕ ਤਾਂ ਬਹੁਤ ਵੱਡੀ ਪੱਧਰ ਦੇ ਉੱਤੇ ਸਰਕਾਰਾਂ ਨੂੰ ਇਹ ਭੁਲੇਖੇ ਸੀ ਕਿ ਸ਼ਾਇਦ ਚੋਣਾਂ ਕਰਕੇ ਅੰਦੋਲਨ ਤੋਂ ਲੋਕ ਪਿੱਛੇ ਹਟ ਗਏ ਹੋਣ। ਅੱਜ ਉਹ ਪਤਾ ਲੱਗ ਗਿਆ। ਬਾਕੀ ਅੱਜ ਦੇ ਇਸ ਪ੍ਰੋਗਰਾਮ ਨੇ ਸਾਡੇ ਘਰ ਘਰ ਤੱਕ ਇਹ ਸੁਨੇਹਾ ਪਹੁੰਚਾ ਦਿੱਤਾ ਹੈ। ਬਹੁਤ ਸਾਰੇ ਲੋਕਾਂ ਨੂੰ ਇਹ ਭੁਲੇਖੇ ਸੀਗੇ ਵੀ ਅੰਦੋਲਨ ਜਦੋਂ ਚੋਣ ਜਾਬਤਾ ਲਾਗੂ ਹੋ ਜੇ, ਉਸ ਤੋਂ ਬਾਅਦ ਅੰਦੋਲਨ ਹੋਣ ਦੀ ਕੋਈ ਉਚਿਤ ਨਹੀਂ ਬਣਦਾ, ਕੋਈ ਕੀਮਤ ਨਹੀਂ ਹੁੰਦੀ ਉਹਦੀ। ਲੇਕਿਨ ਇਸ ਅੰਦੋਲਨ ਨੇ ਇਹ ਸਿੱਧ ਕਰਤਾ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਸਾਡੇ ਇਸ ਅੰਦੋਲਨ ਬਾਰੇ ਸੋਚਣ ਲਈ, ਕਿਸਾਨੀ ਬਾਰੇ ਸੋਚਣ ਲਈ, ਜਿਹਦੇ ਬਾਰੇ ਲਗਭਗ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅੱਜ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਨੇ ਕਿਸਾਨੀ ਦੇ ਇਹਨਾਂ ਮੁੱਦਿਆਂ ਤੇ, ਇਹਨਾਂ ਏਜੰਡਿਆਂ ਤੇ ਸੋਚਿਆ ਹੀ ਨਹੀਂ ਕਦੇ। ਔਰ ਇਸ ਅੰਦੋਲਨ ਨੇ ਇਹ ਸਿੱਧ ਕਰਤਾ ਕਿ ਹਰੇਕ ਪੋਲੀਟੀਕਲ ਪਾਰਟੀ ਨੂੰ ਕਿਸਾਨਾਂ ਦੇ ਮੁੱਦਿਆਂ ਤੇ ਅੱਜ ਵਿਚਾਰ ਕਰਨੀ ਪੈ ਰਹੀ ਹੈ। ਤੋ ਇਹ ਸਾਰੇ ਲੋਕਾਂ ਤੱਕ ਗੱਲ ਲਿਜਾਣੀ, ਸਰਕਾਰ ਤੱਕ ਇਹ ਮੈਸੇਜ ਲੈ ਕੇ ਜਾਣਾ ਕਿ 100 ਦਿਨ ਦੇ ਵਿੱਚ ਅਸੀਂ ਕੀ ਕੁਛ ਗਵਾਇਆ ਤੇ ਕੀ ਕੁਛ ਇਸ ਅੰਦੋਲਨ ਨੇ, ਇਸ ਮੂਵਮੈਂਟ ਨੇ ਅੱਗੇ ਵਧਦਿਆਂ ਮਤਲਬ ਹਾਸਲ ਕੀਤਾ, ਉਹ ਸਾਰੇ ਦਾ ਅੱਜ ਮੁਲਾਂਕਣ ਹੋਣਾ ਸੀ, ਜਿਹੜਾ ਅੱਜ ਸਟੇਜ ਤੋਂ ਬੋਲਦਿਆਂ ਬੁਲਾਰਿਆਂ ਨੇ ਉਹ ਗੱਲ ਨੂੰ ਸਪਸ਼ਟ ਕੀਤਾ ਹੈ।
ਤੁਸੀਂ ਦੋ ਗੱਲਾਂ ਵੱਡੀਆਂ ਕਹੀਆਂ ਅੱਜ, ਇੱਕ ਤਾਂ ਜਿਹੜੇ ਨੌਜਵਾਨ ਸਟੇਜ ਦੇ ਉੱਪਰ ਤੇ ਕੀ ਵੋਟ ਪਾਉਣ ਤੋਂ ਪਹਿਲਾਂ ਇਹਨਾਂ ਨੂੰ ਦੇਖਿਆ ਜਾਵੇ, ਦੂਸਰਾ
ਹਾਂ, ਦੇਖੋ, ਇਹ ਇਕੱਲਾ ਇਹਨੂੰ ਨਹੀਂ ਹੈ ਬੜਾ, ਮੈਂ ਤਾਂ ਇਹ ਕਹੂੰਗਾ ਸਾਡੇ ਲੋਕਾਂ ਨੂੰ, ਪੂਰੇ ਦੇਸ਼ ਦੇ ਲੋਕਾਂ ਨੂੰ, ਇਕੱਲੇ ਇਹ ਦੋ ਨੌਜਵਾਨ ਨਹੀਂ, ਸਾਡੇ ਦੇਸ਼ ਦੇ ਲੋਕਾਂ ਨੂੰ ਸ਼ੁਭਕਰਨ ਨੂੰ ਪਹਿਲਾਂ ਧਿਆਨ 'ਚ ਰੱਖਣ ਦੀ ਲੋੜ ਹੈ। ਸਾਡੇ ਦੇਸ਼ ਦੇ ਲੋਕਾਂ ਨੂੰ, ਉਹਨਾਂ ਬੀਬੀਆਂ ਨੂੰ ਮਣੀਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਿਲਕੁਲ ਨਿਰਵਸਤਰ ਕਰਕੇ, ਅਲਫ ਨੰਗਿਆਂ ਕਰਕੇ ਔਰ ਘੁਮਾਇਆ ਗਿਆ ਤੇ ਉਹਨਾਂ ਦੀ ਬੇਪਤੀ ਕੀਤੀ ਗਈ, ਔਰ ਉਹ ਵੀ ਉਹਨਾਂ ਲੋਕਾਂ ਵੱਲੋਂ ਜਿਹੜੇ ਆਪਣੇ ਆਪ ਨੂੰ ਇਹ ਕਹਿੰਦੇ ਨੇ ਕਿ ਜਦੋਂ ਦ੍ਰੋਪਦੀ ਦੇ ਕੱਪੜੇ ਉਤਾਰਨ ਦੀ ਗੱਲ ਆਈ ਸੀ ਤੇ ਇੱਕ ਵੱਡਾ ਮਹਾਭਾਰਤ ਹੋਇਆ। ਇੱਕ ਬੀਬੀ ਦੇ ਕੱਪੜੇ ਉਤਾਰਨ ਪਿੱਛੇ ਮਹਾਭਾਰਤ ਹੁੰਦਾ ਹੈ ਤੇ ਉੱਥੇ ਤਾਂ ਬਹੁਤ ਸਾਰੀਆਂ ਦ੍ਰੋਪਦੀਆਂ ਦੇ ਕੱਪੜੇ ਉਤਾਰ ਦਿੱਤੇ ਗਏ ਔਰ ਉਹਨਾਂ ਹੀ ਲੋਕਾਂ ਨੇ ਉਤਾਰੇ ਜਿਹੜੇ ਆਪਣੇ ਆਪ ਨੂੰ ਉਸ ਮਹਾਭਾਰਤ ਦੇ ਵਾਰਸ ਕਹਾਉਣ ਵਾਲੇ ਲੋਕ ਹੈ, ਉਹਨਾਂ ਨੇ ਇਹ ਕੰਮ ਕੀਤਾ। ਉਹਨਾਂ ਉਹ ਸਭ ਕਾਸੇ ਨੂੰ ਯਾਦ ਰੱਖਦਿਆਂ ਇੱਥੇ ਨਹੀਂ ਗੱਲ ਮੁੱਕੀ। ਤੁਸੀਂ ਅੰਦਾਜ਼ਾ ਲੱਗਿਆ ਹੋਵੇਗਾ, ਕੱਲ੍ਹ ਪਰਸੋਂ ਪਿਛਲੇ ਵੋਟ ਜਿੱਦੇ ਚੋਣਾਂ ਹੋ ਰਹੀਆਂ ਸੀ, VOTING ਹੋ ਰਹੀ ਸੀ, ਬਿਹਾਰ ਦੇ ਵਿੱਚ ਗੋਲੀ ਚਲਾਈ ਗਈ ਔਰ ਉੱਥੇ ਤਿੰਨ ਕਿਸਾਨ ਸਾਡੇ ਜਿਹੜੇ ਵੋਟਰ ਉਹ ਜ਼ਖਮੀ ਕੀਤੇ, ਜਿਨ੍ਹਾਂ ਚੋਂ ਇੱਕ ਦੀ ਮੌਤ ਹੋਈ ਹੈ। ਇਹ ਗੱਲਾਂ ਸਾਰੀਆਂ ਨੂੰ ਲੋਕਾਂ ਨੂੰ ਧਿਆਨ 'ਚ ਰੱਖਣਾ ਪਏਗਾ ਬਟਨ ਦਬਾਉਣ ਤੋਂ ਪਹਿਲਾਂ ਕਿ ਭਾਈ ਇਹ ਡਿਕਟੇਟਰ ਹੋ ਚੁੱਕੇ ਨੇ, ਇਹਨਾਂ ਨੇ ਮੱਥ ਲਿਆ ਕਿ ਵੋਟਾਂ ਲਵਾਂਗੇ, ਛਿੱਤਰ ਨਾਲ ਕੁੱਟ ਕੇ ਲਵਾਂਗੇ। ਇਹਨਾਂ ਨੇ ਮੱਥ ਲਿਆ ਕਿ ਅਸੀਂ ਹਰ ਹਾਲਤ ਦੇ ਵਿੱਚ ਸਰਕਾਰ ਬਣਾਉਣੀ ਹੈ। ਕਿਵੇਂ ਸਿੱਧ ਹੁੰਦਾ ਹੈ? ਤੁਸੀਂ ਅੰਦਾਜ਼ਾ ਲਾਓ, ਅੱਜ ਚੋਣ ਕਮਿਸ਼ਨ ਜਿਹੜਾ ਸਾਬਕਾ ਚੋਣ ਕਮਿਸ਼ਨ ਦੀ ਇੱਕ ਪ੍ਰੈਸ ਦੇ ਉੱਤੇ ਇੰਟਰਵਿਊ ਵਾਇਰਲ ਹੋਈ ਹੈ। ਉਹ ਇਹ ਕਹਿ ਰਹੇ ਨੇ ਕਿ ਜੇਕਰ 19 ਤਰੀਕ ਨੂੰ ਜਿੰਨੇ ਪਰਸੈਂਟ ਵੋਟ ਪੋਲ ਹੋਈ ਹੈ, ਉਹ 19 ਦੀ ਬਜਾਏ ਉਹ 19 ਤਰੀਕ ਤੋਂ ਬਾਅਦ ਜੇ 60% ਪੋਲ ਹੋਈ ਹੈ ਤਾਂ 60.25% ਵੀ ਨਹੀਂ ਹੋ ਸਕਦੀ, 60.2 ਵੀ ਨਹੀਂ ਹੋ ਸਕਦੀ, ਤੇ ਇਹ 66% ਕਿਵੇਂ ਹੋ ਗਈ? ਹਾਲਾਂਕਿ ਚੋਣ ਕਮਿਸ਼ਨ ਇਹੀ ਡਿਊਟੀਆਂ ਉਹਨਾਂ ਨੇ ਨਿਭਾਈਆਂ ਨੇ, ਉਹਨਾਂ ਨੇ ਬੜੀ ਚਿੰਤਾ ਜ਼ਾਹਰ ਕੀਤੀ ਹੈ ਪ੍ਰੈਸ ਦੇ ਉੱਤੇ। ਤੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਇਹਨਾਂ ਨੇ ਮੱਥ ਲਿਆ ਕਿ ਅਸੀਂ ਧੱਕੇ ਨਾਲ ਸਰਕਾਰ ਬਣਾਉਣੀ ਹੈ। ਤਾਂ ਫਿਰ ਦੇਸ਼ ਦੇ ਲੋਕਾਂ ਨੂੰ ਜ਼ਰੂਰ ਇਹਦੇ ਬਾਰੇ ਸੋਚਣਾ ਪਏਗਾ, ਲੋਕਾਂ ਨੂੰ ਵਿਚਾਰਨਾ।
ਕੀ ਤੁਸੀਂ ਗੜਬੜੀ ਦੀ ਕੋਈ ਸ਼ੰਕਾ ਖੜੀ ਕਰਦੇ ਹੋ, ਉਹਦੇ ਵਿੱਚ ਵੀ ਕੋਈ ਗੜਬੜੀ ਹੋਈ ਹੈ ਜਿਹੜੀ 6%?
ਦੇਖੋ, ਬੜਾ ਮੈਂ ਕਹੂੰਗਾ, ਮੇਰੇ ਨਾਲੋਂ ਵੱਡੀ ਤਾਂ ਗੱਲ ਇਹ ਹੈ ਕਿ ਜਦੋਂ ਚੋਣ ਕਮਿਸ਼ਨ ਨੇ ਕਹਿਤਾ, ਉਹ ਵੀ ਤਾਂ ਇੱਕ ਚੋਣ ਕਮਿਸ਼ਨ ਹੈ ਨਾ, ਸਾਬਕਾ ਚੋਣ ਕਮਿਸ਼ਨ, ਉਹ ਕਹਿ ਰਿਹਾ ਹੈ ਕਿ ਗੁੰਜਾਇਸ਼ ਨਹੀਂ, ਰਤੀ ਭਰ ਵੀ ਗੁੰਜਾਇਸ਼ ਨਹੀਂ ਹੁੰਦੀ ਕਿ ਜਿੰਨੀ ਵੋਟ, ਜਿੰਨੇ ਪਰਸੈਂਟ ਵੋਟ, ਉਹਦਾ ਤਾਂ ਕੰਮ ਹੀ ਨਹੀਂ ਹੁੰਦਾ। ਕਹਿੰਦਾ ਉਹ ਤਾਂ ਲਾਸਟ ਦੇ ਉੱਤੇ ਵੋਟਾਂ ਪੈਂਦੀਆਂ ਜਾਂਦੀਆਂ, ਇੰਨਾ ਨੰਬਰ ਆ ਹੋ ਗਿਆ, ਇੰਨਾ ਨੰਬਰ ਆ ਹੋ ਗਿਆ, ਇੰਨਾ ਨੰਬਰ ਆ ਹੋ ਗਿਆ। ਉਹ ਤਾਂ ਉਹਨੇ ਨੰਬਰਾਂ ਦੀ ਨਾਲ ਦੀ ਨਾਲ ਉਹਦੀ VOTING ਦੀ ਪਰਸੈਂਟੇਜ ਕੱਢ ਲੈਣੀ ਹੈ ਤੇ ਉਹੀ ਜਿਹੜੀ ਅੱਗੇ ਜਾ ਕੇ ਸਰਕਾਰ ਨੇ ਅੱਗੇ ਮਤਲਬ ਚੋਣ ਕਮਿਸ਼ਨ ਤੱਕ ਪਹੁੰਚਾ ਦੇਣੀ ਹੈ ਕੁਝ ਘੰਟਿਆਂ 'ਚ। ਇਹਦਾ ਮਤਲਬ ਇੰਨਾ ਇੰਨਾ ਚਿਰ ਇੰਨਾ ਲੇਟ ਕਿਉਂ ਹੋਈ ਉਹ? ਇੰਨਾ ਮਗਰੋਂ ਕਿਉਂ ਪਤਾ ਲੱਗਿਆ ਕਿ 6% ਵੱਧ ਗਈ ਹੈ? ਤੋ ਇਹ ਬਿਲਕੁਲ ਸ਼ੰਕੇ ਨਹੀਂ ਹੈ, ਇਹ ਤਾਂ ਮਤਲਬ ਯਕੀਨ 'ਚ ਬਦਲਦੀ ਜਾਏਗੀ ਗੱਲ। ਤੁਸੀਂ ਦੇਖੋਗੇ ਕੀ ਹੋਣਾ ਹੈ। ਲੋਕਾਂ ਦਾ ਜੇਕਰ ਅੱਜ ਇੰਨਾ ਰੋਸ ਹੈ, ਲੋਕਾਂ ਦੇ ਅੰਦਰ ਇੰਨਾ ਗੁੱਸਾ ਹੈ, VOTING ਬਹੁਤ ਘੱਟ ਹੋ ਰਹੀ ਹੈ, ਉਹਨਾਂ ਹਾਲਾਤਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੱਲਾਂ ਤੁਹਾਡੇ ਮਤਲਬ ਸਾਹਮਣੇ ਆਉਣਗੀਆਂ।
ਕੱਲ ਨਰਿੰਦਰ ਮੋਦੀ ਪੰਜਾਬ ਆ ਰਹੇ ਨੇ, ਇਸ ਨੂੰ ਲੈ ਕੇ ਵੀ ਤੁਸੀਂ ਸਟੇਜ ਤੋਂ ਐਲਾਨ ਕਰਿਆ, ਕਿਸ ਤਰ੍ਹਾਂ ਦੀ ਰਣਨੀਤੀ ਰਹੀ?
ਹਾਂ, ਦੇਖੋ, ਸਾਡਾ ਇਹ ਆ ਕਿ ਅਸੀਂ ਇੱਕ ਵਾਰੀ ਪ੍ਰੈਸ ਕਾਨਫਰੰਸ ਕਰਕੇ ਇੱਕ ਗੱਲ ਕਹੀ ਸੀ ਕਿ ਸਾਰੇ ਦੇ ਸਾਰੇ ਇਹਨਾਂ ਦੇ ਸੀਨੀਅਰ ਲੀਡਰਸ਼ਿਪ, ਜਿਹੜੀ ਸੈਂਟਰ ਲੈਵਲ ਦੀ ਲੀਡਰਸ਼ਿਪ ਹੈ, ਉਹ ਆਵੇ ਇੱਥੇ, ਸਾਡੇ ਸਵਾਲਾਂ ਦੇ ਜਵਾਬ ਦੇਵੇ। ਜੇ ਉਹ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਉੱਥੇ ਸਾਡੇ ਸਵਾਲ ਨਹੀਂ ਸੁਣਨੇ ਚਾਹੁੰਦੇ ਦਿੱਲੀ ਤੇ ਸਾਡੇ ਕੋਲੇ ਆ ਜਾਣ। ਨਹੀਂ ਆਏ। ਚਲੋ ਇਹਨਾਂ ਦੇ ਲੀਡਰਸ਼ਿਪ ਕੋਲੇ ਜਦੋਂ ਸਾਡੇ ਲੋਕ ਸਵਾਲ ਕਰਦੇ, ਉੱਥੇ ਵੀ ਇੱਕ ਤਰ੍ਹਾਂ ਦਾ ਭੇੜ ਸ਼ੁਰੂ ਹੁੰਦਾ ਹੈ। ਮੈਂ ਕਹਿੰਦਾ ਇਹਨਾਂ ਦਾ ਬੌਸ ਆ ਰਿਹਾ, ਇਹਨਾਂ ਦਾ ਮਾਲਕ ਆ ਰਿਹਾ। ਕੱਲ ਨੂੰ ਮਾਲਕ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਇੱਕ ਪ੍ਰਧਾਨ ਮੰਤਰੀ ਹੈ, ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ ਔਰ ਦੇਸ਼ ਦੇ ਲੋਕ ਐਜੀਟੇਸ਼ਨ ਕਰ ਰਹੇ ਨੇ। ਉਹਨਾਂ ਦਾ ਆਪਣੇ ਆਪ ਇੱਕ ਵੱਖਰੇ ਤੌਰ ਤੇ ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਚਾਹੀਦੀ, ਉਹਨਾਂ ਨੂੰ ਆਪਣੇ ਆਪ ਆ ਕੇ ਕਹਿਣਾ ਚਾਹੀਦਾ ਕਿ ਮੈਂ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦਿੰਦਾ ਔਰ ਇੱਕ ਪਲੇਟਫਾਰਮ ਤਿਆਰ ਕਰ ਲੈਣਾ ਚਾਹੀਦਾ। ਅਗਰ ਉਹ ਵੀ ਇੱਥੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਔਰ ਗੁਜਰਾਤ ਤੋਂ ਫੋਰਸਜ ਲਾ ਕੇ ਤੇ ਆਪਦੀ ਸੁਰੱਖਿਆ ਵਧਾਉਣ ਦੀ ਜੇ ਉਹ ਗੱਲ ਕਰਦੇ ਨੇ, ਤੇ ਇਹਦਾ ਮਤਲਬ ਡਿਕਟੇਟਰਸ਼ਿਪ ਵੱਲ ਨੂੰ ਵਧ ਰਹੀ ਹੈ ਸਾਡਾ ਦੇਸ਼। ਇਹਦੇ ਤੇ ਸਾਡੇ ਲੋਕਾਂ ਨੂੰ ਸੋਚਣਾ ਪਏਗਾ।
ਅੱਛਾ, ਰਣਨੀਤੀ ਕਿਵੇਂ ਬਣਾਈ ਹੈ ਫਿਰ, ਕਿਸ ਤਰ੍ਹਾਂ ਕਿਸਾਨ
ਹਾਂ, ਦੇਖੋ, ਰਣਨੀਤੀ ਅਸੀਂ ਹੁਣ ਮੇਰੇ ਦੁਬਾਰਾ ਬੈਠਾਂਗੇ। ਅਸੀਂ ਸਾਰੇ ਲੀਡਰਸ਼ਿਪ ਇੱਥੇ ਹੀ ਹੈ, ਬੈਠ ਕੇ ਦੁਬਾਰਾ ਅਸੀਂ ਵਿਚਾਰ ਕਰਦੇ ਹਾਂ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਉਧਰ ਨੂੰ ਮੂਵ ਕਰਨਾ ਹੈ, ਉਹ ਸਾਰੀ ਅਸੀਂ ਵਿਚਾਰ ਚਰਚਾ ਕਰਾਂਗੇ।
ਪੰਜਾਬ ਭਾਜਪਾ ਦੇ ਜਿਹੜੇ ਲੀਡਰ ਨੇ, ਉਹ ਕਹਿ ਰਹੇ ਨੇ ਕਿ ਕਿਸਾਨ ਵਿਰੋਧ ਨਹੀਂ ਕਰ ਰਹੇ, ਇਹ ਭਗਵੰਤ ਮਾਨ ਦੇ ਸਾਰੇ ਤੇ ਭਗਵੰਤ ਮਾਨ ਦੇ ਭਾੜੇ ਦੇ ਦੋ ਚਾਰ ਸੰਗਠਨ ਨੇ।
ਮੈਂ ਕਹਿੰਦਾ ਵੀ ਜੇ ਭਗਵੰਤ ਮਾਨ ਦੇ ਭਾੜੇ ਦੇ ਤਾਂ ਤੁਸੀਂ ਆਪਦੇ ਭਾੜੇ ਦੇ ਕੋਈ 10 ਬਣਾ ਲਓ। ਇਹਨਾਂ ਦਾ ਤਜਰਬਾ ਹੈ, ਐਕਸਪੀਰੀਅੰਸ ਹੈ। ਅਸੀਂ ਦਿੱਲੀ ਦੇ ਵਿੱਚ ਅੰਦੋਲਨ ਲੜਿਆ ਇਹਨਾਂ ਦੇ ਭਾੜੇ ਦੇ। ਦੇਖੋ, ਇਹਨਾਂ ਨੂੰ ਪਤਾ ਕਿ ਭਾੜੇ ਦੇ ਹੁੰਦੇ ਆ। ਜਦੋਂ ਅਸੀਂ ਅੰਦੋਲਨ ਲੜ ਰਹੇ ਸੀ, ਇਹਨਾਂ ਨੇ ਇੱਕ ਖੇਤੀਬਾੜੀ ਮੰਤਰੀ ਨਰਿੰਦਰ ਤੋਮਰ ਦਾ ਬਿਆਨ ਆਇਆ ਸੀ ਕਿ ਮੈਨੂੰ 100 ਤੋਂ ਉੱਪਰ ਸੰਗਠਨ ਆ ਕੇ ਮਿਲਿਆ ਹੈ ਤੇ ਜਿਹੜਾ ਇਹ ਕਹਿੰਦਾ ਹੈ ਕਿ ਇਹ ਜਿਹੜੇ ਕਾਨੂੰਨ ਹੈ ਬਹੁਤ ਚੰਗੇ ਆ, ਇਹਨਾਂ ਨੂੰ ਛੇਤੀ ਲਾਗੂ ਕਰੋ। ਇਹਦਾ ਮਤਲਬ ਜਿਹੜੀ ਪਿਰਤ ਪਾਈ ਹੈ ਨਾ, ਇਹ ਇਹਨਾਂ ਨੇ ਪਾਈ ਹੈ। ਲੇਕਿਨ ਉਹ ਜਿਹੜੇ ਸੰਗਠਨ ਹੁੰਦੇ ਨਾ, ਉਹ ਕੁਛ ਐਵੇਂ 10, 20, 50 ਬੰਦੇ ਇਕੱਠੇ ਕੀਤੇ ਹੁੰਦੇ ਆ। ਆਹ ਸੰਗਠਨ ਨਹੀਂ ਹੁੰਦੇ ਕਿ 4-4 ਕਿਲੋਮੀਟਰ ਲੰਮੇ ਮੋਰਚੇ ਲੱਗੇ ਪਏ ਹੋਣ ਔਰ ਲੋਕ ਕੁਰਬਾਨੀਆਂ ਦੇ ਰਹੇ ਹੋਣ, ਲੋਕ ਮਰ ਰਹੇ ਹੋਣ। ਉਹ ਅੰਦੋਲਨ ਕਦੇ ਭਾੜੇ ਦੇ ਨਹੀਂ ਹੁੰਦੇ। ਹਾਂ, ਇਹ ਜ਼ਰੂਰ ਹੈ, ਇੱਕ ਮਿੰਟ।
ਦੇਖੋ, ਮੇਰੇ ਇੱਕ ਸਵਾਲ ਹੈ।
ਮੈਂ ਇਹਨਾਂ ਦੀ ਸਵਾਲ ਦਾ ਜਵਾਬ ਪੂਰਾ ਕਰ ਦਿਆਂ। ਜਿਹਨੂੰ ਇਹ ਕਹਿ ਰਹੇ ਨੇ, ਸਾਡੇ ਬੰਦਿਆਂ ਨੇ ਬਠਿੰਡੇ ਦੇ ਅੰਦਰ ਭਗਵੰਤ ਮਾਨ ਦਾ ਵਿਰੋਧ ਹੋਇਆ ਔਰ ਡਟ ਕੇ ਵਿਰੋਧ ਹੋਇਆ ਹੈ। ਔਰ ਉਸ ਵਿਰੋਧ ਦੇ ਵਿੱਚ ਸਾਡੀਆਂ ਬੀਬੀਆਂ, ਸਾਡੇ ਕਿਸਾਨ ਭਗਵੰਤ ਮਾਨ ਦੀ ਸਰਕਾਰ ਨੂੰ ਥਾਣਿਆਂ ਦੇ ਵਿੱਚ ਲਗਾਤਾਰ 12 ਘੰਟੇ ਬੰਦ ਕਰਕੇ ਰੱਖਣੇ ਪਏ ਨੇ। ਲੇਕਿਨ ਸਾਡਾ ਕਿਸੇ ਨਾਲ ਕੋਈ ਮਿੱਤਰਤਾ ਨਹੀਂ, ਅਸੀਂ ਗੈਰ ਰਾਜਨੀਤਿਕ ਸੋਚ ਲੈ ਕੇ ਚੱਲੇ ਹਾਂ। ਨਾ ਸਾਡਾ ਭਗਵੰਤ ਮਾਨ ਨਾਲ ਕੋਈ ਮਤਲਬ ਹੈ। ਭਗਵੰਤ ਮਾਨ ਗਲਤੀ ਕਰੇਗਾ ਤਾਂ ਉਹ ਵੀ ਸਾਡੇ ਸਵਾਲਾਂ ਦੇ ਘੇਰੇ 'ਚ ਆਏਗਾ ਔਰ ਅਤੇ ਜੇਕਰ ਅਕਾਲੀ ਕਰਨਗੇ ਤਾਂ ਉਹ ਵੀ ਸਾਡੇ ਸਵਾਲਾਂ ਦੇ ਘੇਰੇ 'ਚ ਆਉਣਗੇ।
ਰਿਜ਼ਲਟ ਆ ਜਾਣਗੇ, ਹੁਣ ਗਿਣਤੀ ਵਧਾਉਣ ਬਾਰੇ ਸੋਚ ਰਹੇ ਹੋ ਇਸ ਜਗ੍ਹਾ ਦੇ ਉੱਪਰ ਕੀਤਾ ਕਿਉਂਕਿ?
ਹਾਂ, ਸਾਡਾ ਆਲਰੇਡੀ ਪ੍ਰੋਗਰਾਮ ਹੈ ਕਿ ਤੁਸੀਂ ਦੇਖਿਆ ਹੋਵੇਗਾ, ਮੇਰਾ ਖਿਆਲ ਹੈ ਪ੍ਰੈਸ ਨੇ, ਕਿ ਪਿਛਲੇ 3 ਦਿਨਾਂ ਤੋਂ ਲਗਾਤਾਰ ਗਿਣਤੀ ਇੱਥੇ ਵਧ ਰਹੀ ਹੈ। ਰੋਜ਼ ਮਤਲਬ ਨਵੀਆਂ ਟਰਾਲੀਆਂ ਵੀ ਸ਼ਾਮਲ ਹੋ ਰਹੀਆਂ ਨੇ। ਪਰਸੋਂ ਸਾਡੀਆਂ 15 ਕੁ ਟਰਾਲੀਆਂ ਆਈਆਂ ਨੇ, ਕੱਲ ਵੀ ਕੁਝ ਟਰਾਲੀਆਂ ਆਈਆਂ, ਅੱਜ ਫੇਰ ਟਰਾਲੀਆਂ ਆਈਆਂ ਹੋਣਗੀਆਂ। ਤੋ ਤੁਸੀਂ ਦੇਖੋਗੇ, ਆਪਣੇ ਆਪ ਹੀ ਰਿਜ਼ਲਟ ਦੇਖ ਜਾਣਾ ਹੈ ਕਿ ਤੁਸੀਂ ਗਿਣਤੀ ਵਧ ਰਹੀ, ਸ਼ਕਤੀ ਵਧ ਰਹੀ ਹੈ ਕਿ ਨਹੀਂ ਵਧ ਰਹੀ।
ਰਿਜ਼ਲਟ ਇਲੈਕਸ਼ਨ ਦਾ ਕੁਝ ਵੀ ਆਉਂਦਾ ਹੈਗਾ 4 ਤੋਂ ਬਾਅਦ, ਪਰ ਤੁਹਾਡਾ ਸਟੈਂਡ ਉਹੀ ਰਹੇਗਾ ਇਸ ਤਰ੍ਹਾਂ?
ਨਹੀਂ, ਸਾਡਾ ਚੋਣਾਂ ਨਾਲ ਕੋਈ ਮਤਲਬ ਹੀ ਨਹੀਂ ਹੈ। ਅਸੀਂ ਤਾਂ ਇੱਥੋਂ ਤੱਕ ਕਹਿ ਰਹੇ ਹਾਂ, ਮੈਂ ਖਾਸ ਕਰਕੇ ਆਪਦੇ ਵੱਲੋਂ, ਮੈਂ ਤੁਹਾਡੇ ਇਹਨਾਂ ਚੈਨਲਾਂ ਦੇ ਮਾਧਿਅਮ ਤੋਂ ਅੱਜ ਮਤਲਬ ਕਹਿ ਵੀ ਦੇਣਾ ਕਿ ਮੇਰੀ ਜਥੇਬੰਦੀ ਦਾ ਕੋਈ ਵੀ ਆਦਮੀ, ਬੀਕੇਯੂ ਏਕਤਾ ਸਿੱਧੂਪੁਰ ਦਾ ਕੋਈ ਵੀ ਆਦਮੀ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਗੱਡੀ 'ਚ ਵੋਟਾਂ ਮੰਗਣ ਨਹੀਂ ਜਾਏਗਾ। ਅਗਰ ਕੋਈ ਜਾਏਗਾ ਤਾਂ ਉਹਦੇ ਖਿਲਾਫ ਜਥੇਬੰਦੀ ਐਕਸ਼ਨ ਲਏਗੀ।
ਨਾ ਅਸੀਂ ਵੋਟਾਂ ਮੰਗਣ ਜਾਵਾਂਗੇ, ਨਾ ਅਸੀਂ ਵੋਟਾਂ ਪਾਉਣ ਦੀ ਗੱਲ ਕਰਾਂਗੇ ਕਿ ਕਿਹਨੂੰ ਪਾਉਣੀਆਂ, ਨਾ ਅਸੀਂ ਕਿਸੇ ਦਾ ਵਿਰੋਧ ਕਰਨ ਜਾਣਾ ਹੈ। ਹਾਂ, ਇਹ ਜ਼ਰੂਰ ਹੈ ਕਿ ਲੋਕਾਂ ਤੱਕ ਜਿਹੜਾ ਮੈਸੇਜ, ਜੋ ਜਿਸ ਤਰ੍ਹਾਂ ਦੀ ਸਰਕਾਰ ਦੀ ਇੰਨੇ ਬਰਬਰਤਾ ਦੇ ਨਾਲ ਲੋਕਾਂ ਨਾਲ ਪੇਸ਼ ਆਈ, ਇਹ ਸਾਰੀਆਂ ਦਾ ਹੀ ਪਰਦਾਫਾਸ਼ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਕਰਾਂਗੇ ਸਵਾਲ। ਧੰਨਵਾਦ ਜੀ।
ਠੀਕ ਹੈ, ਓਕੇ।
ਤੁਹਾਡਾ ਸਵਾਲ ਆ ਗਿਆ?
ਹਾਂਜੀ।
ਇੱਥੇ ਆ ਗਿਆ ਮੈਨੂੰ ਲੱਗਦਾ।
ਇਹ ਐਲਾਨ ਕਿਹੜੇ ਕਰਨੇ ਕਿ 23 ਨੂੰ?
ਹਾਂ, ਦੇਖੋ, ਗੱਲ ਇਹ ਹੈ ਕਿ ਸਾਡਾ ਪ੍ਰੋਗਰਾਮ ਹੈ ਦੋਨਾਂ ਫੋਰਮਾਂ ਵੱਲੋਂ ਇਹ ਤੈਅ ਕੀਤਾ ਹੋਇਆ ਕਿ ਅਸੀਂ 23 ਤਰੀਕ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜੇ ਇੱਥੇ ਆ ਰਹੇ ਨੇ ਪੰਜਾਬ ਦੇ ਅੰਦਰ, ਤਾਂ ਸਾਡੇ ਵਾਸਤੇ ਇੱਕ ਵਧੀਆ ਮੌਕਾ ਹੈ ਕਿ ਭਾਈ ਤੂੰ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਇਕੱਲਾ ਪ੍ਰਧਾਨ ਮੰਤਰੀ ਨਹੀਂ, ਇੱਕ ਪਾਰਟੀ ਦਾ ਮੁਖੀ ਵੀ ਹੈ, ਉਹ ਸਰਕਾਰ ਦਾ ਮੁਖੀ ਹੈ, ਤੂੰ ਆ ਕੇ ਸਾਡੇ ਸਵਾਲਾਂ ਦੇ ਜਵਾਬ ਦੇ। ਉਹ ਸਵਾਲਾਂ ਦੇ ਜਵਾਬ ਮੰਗਣ ਵਾਸਤੇ ਕੱਲ੍ਹ ਨੂੰ ਅਸੀਂ ਪਟਿਆਲੇ ਵੱਲ ਨੂੰ ਮੂਵ ਕਰਾਂਗੇ। ਇੱਕ
ਨਹੀਂ ਸਰ, ਉਹਨਾਂ ਨੂੰ ਪਤਾ ਹੈ ਵੀ ਆਪਣਾ ਵਿਰੋਧ ਹੋ ਰਿਹਾ ਹੈ ਆਪਣੀ ਪਾਰਟੀ ਦਾ, ਫਿਰ ਵੀ ਉਹ ਪੰਜਾਬ
ਕਹਿਣਾ ਚਾਹੂੰਗਾ, ਇਹ ਉਹਨਾਂ ਦੀ ਈਗੋ ਹੈ। ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿਸਾਨ ਸਾਡੇ ਵਾਸਤੇ ਕੋਈ ਚੀਜ਼ ਨਹੀਂ ਹੈ। ਕਦੇ ਵੀ ਕੋਈ ਵੀ ਪੋਲੀਟੀਕਲ ਪਾਰਟੀ ਚੋਣਾਂ ਦੇ ਸਮੇਂ ਤੇ ਈਗੋ ਕੱਢ ਦਿੰਦੀ, ਕੱਢ ਕੇ ਪਾਸੇ ਰੱਖ ਦਿੰਦੀ ਹੁੰਦੀ ਹੈ। ਔਰ ਇਹ ਜਿੱਥੇ ਬੋਲ ਰਹੇ ਨੇ, ਤੁਸੀਂ ਦੇਖਿਆ ਹੋਵੇਗਾ ਹੰਸਰਾਜ ਹੰਸ ਕੀ ਕਹਿ ਰਿਹਾ ਹੈ, ਸਪਸ਼ਟ ਕਹਿ ਰਿਹਾ ਕਿ ਇਹਨਾਂ ਦੇ ਜੁੱਤੀਆਂ ਮਾਰਾਂਗੇ। ਇਹ ਨਹੀਂ ਇਕੱਲਾ, ਆ ਜਿਹੜਾ ਰਵਨੀਤ ਬਿੱਟੂ ਹੈ, ਉਹ ਸ਼ਰੇਆਮ ਲੋਕਾਂ ਨੂੰ ਲਲਕਾਰ ਰਿਹਾ ਹੈ। ਇੱਥੇ ਨਹੀਂ, ਆ ਜਿਹੜੇ ਹਰਿਆਣੇ ਦੇ ਵਿੱਚ ਵਿਰੋਧ ਹੋ ਰਿਹਾ ਹੈ, ਹਰਿਆਣੇ ਦੇ ਵਿੱਚ ਲੋਕਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਜਿੱਥੇ ਜਿੱਥੇ ਵੀ ਇਹ ਹੋ ਰਿਹਾ ਹੈ, ਹਰਿਆਣੇ ਦੇ ਵਿੱਚ ਇੱਕ ਨੌਜਵਾਨ ਨੂੰ ਮੁਕੱਦਮਾ ਦਰਜ ਕਰਕੇ ਜੇਲ੍ਹ 'ਚ ਬੰਦ ਕਰਤਾ ਹੈ ਕਿ ਤੂੰ ਇਹਦਾ ਵਿਰੋਧ ਕਿਉਂ ਕਰ ਰਿਹਾ ਹੈ? ਕਿ ਅਸੀਂ ਜਿਹੜੀਆਂ ਘਰੇ ਜਾ ਕੇ VOTING ਕਰਵਾਉਣ ਗਏ ਆ ਵਿਕਲਾਂਗ ਆਦਮੀਆਂ ਦੀ, ਉਹਨੇ ਸਵਾਲ ਕਰ ਲਿਆ ਕਿ ਬਈ ਇਹਦਾ ਤੁਹਾਡਾ ਮਤਲਬ ਜਦੋਂ ਉਹਦੇ ਤੇ ਕੋਈ ਸੀਲ ਹੀ ਨਹੀਂ ਹੈ, ਇਹ ਜਿੱਥੇ ਮਰਜ਼ੀ ਹੇਰਾਫੇਰੀ ਹੋ ਸਕਦੀ ਹੈ, ਔਰ ਉਹ ਮੁੰਡੇ ਦੇ ਉੱਤੇ ਮੁਕੱਦਮਾ ਦਰਜ ਕਰਕੇ ਅੰਦਰ ਕਰਤਾ ਹੈ। ਤੋ 28 ਦਾ ਸਾਡਾ ਪ੍ਰੋਗਰਾਮ ਇਹ ਹੈ ਕਿ ਜਿੰਨੇ ਵੀ ਬੀਜੇਪੀ ਦੇ ਲੀਡਰ ਨੇ, ਜੇ ਭਾਈ ਤੁਸੀਂ ਪਿੰਡਾਂ ਦੇ ਵਿੱਚ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜਦੇ ਹੋ, ਉੱਥੇ ਲੜਾਈ ਪਾਉਣੇ ਹੋ, ਅਸੀਂ ਤੁਹਾਡੇ ਬਾਰ ਚ ਆਵਾਂਗੇ, ਉੱਥੇ ਜਾ ਕੇ ਸਵਾਲ ਕਰਾਂਗੇ, ਆਪਦੇ ਸਵਾਲਾਂ ਦੇ ਜਵਾਬ ਮੰਗਾਂਗੇ।
ਧਰਨਾ ਇੱਕ ਦਿਨ ਦਾ ਧਰਨਾ ਹੋਏਗਾ, ਪੂਰਾ ਦਿਨ ਲਾਓ?
ਹਾਂ, ਫਿਲਹਾਲ ਇੱਕ ਦਿਨ ਦਾ ਪ੍ਰੋਗਰਾਮ ਲਿਖਿਆ ਗਿਆ, ਅੱਗੇ ਦੇਖਾਂਗੇ ਕਿਹੋ ਜਿਹੇ ਹਾਲਾਤ
ਸਰ, ਇੱਕ ਵਿਰੋਧ ਪ੍ਰਦਰਸ਼ਨ ਲਈ ਲਗਭਗ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਇਕਜੁੱਟ ਨੇ ਵੀ ਆਗੂਆਂ ਦਾ ਘਿਰਾਓ ਕੀਤਾ ਜਾਵੇ। ਕੀ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਮਿਨੀਮਮ ਪ੍ਰੋਗਰਾਮ ਘਿਰਾਓ ਦੇ ਲਈ ਬਣ ਸਕਦਾ ਬਾਕੀ ਜਥੇਬੰਦੀਆਂ ਨੂੰ ਲੈ ਕੇ?
ਦੇਖੋ, ਕੋਈ ਦਿੱਕਤ ਨਹੀਂ ਹੈ। ਜਦੋਂ ਲੜਾਈ ਇੱਕ ਹੈ, ਲੜਾਈ ਇੱਕ ਦੇ ਵਿੱਚ ਸਹਿਯੋਗ ਇੱਕ ਦੂਜੇ ਦਾ ਦੇ ਰਹੇ ਹਾਂ, ਕਰ ਰਹੇ ਹਾਂ, ਹੋ ਰਹੇ ਆ, ਕੋਈ ਦਿੱਕਤ ਨਹੀਂ। ਸਾਡਾ ਕੋਈ ਆਪਸੀ ਲੜਾਈ ਦੁਸ਼ਮਣੀ ਨਹੀਂ ਹੈ। ਵਿਚਾਰਧਾਰਕ ਵਖਰੇਵੇਂ ਹੁੰਦੇ ਨੇ, ਉਹ ਪਹਿਲਾਂ ਵੀ ਸੀਗੇ, ਅੱਗੇ ਵੀ ਹੈ ਤੇ ਚੱਲਦੇ ਰਹਿਣਗੇ। ਪਰ ਇਹਦਾ ਮਤਲਬ ਇਹ ਥੋੜ੍ਹੀ ਹੁੰਦਾ ਹੈ ਕਿ ਵੀ ਕਿਸੇ ਜਥੇਬੰਦੀ ਨਾਲ ਕੋਈ ਦੁਸ਼ਮਣੀ ਹੈ। ਲੜਾਈ ਲੜਾਂਗੇ, ਜੇ ਉਹ ਲੜਾਈ ਦੇ ਵਿੱਚ ਸਾਡੇ ਨਾਲ ਸਹਿਯੋਗ ਕਰਦੇ, ਉਹਨਾਂ ਦਾ ਧੰਨਵਾਦ ਵੀ ਕਰਾਂਗੇ। Thank you.